ਜਦੋਂ ਤੁਸੀਂ ਆਪਣੀਆਂ ਥਾਮਾਂ ਤੇ ਜਾਣਦੇ ਆ ਕਿ ਉਦੋਂ ਤੁਸੀਂ ਕੀ ਕਹਿੰਦੇ ਆ ਕਿ ਸਾਨੂੰ ਰੱਬ ਨੇ ਆਸ਼ੀਸ਼ ਕੀਤਾ ਆ ਕਿ ਰੱਬ ਨੇ ਸਾਨੂੰ ਬਲੇਸ ਕੀਤਾ ਹੈ ਸਾਡੇ ਰੱਬ ਨੇ ਚੰਗਾ ਕੀਤਾ ਹੈ ਸਾਡੇ ਨਾਲ ਕਿ ਸਾਨੂੰ ਦੁੱਖ ਤਕਲੀਫ ਤੋਂ ਆਜ਼ਾਦ ਕੀਤਾ ਕਿ ਜੇਕਰ ਇਹੀ ਗੱਲ 크ਿਸਚਨ ਲੋਕ ਕਹਿੰਦੇ ਆ ਜੇ ਅਸੀਂ ਕਹਿੰਦੇ ਆ ਜੇ ਸਾਡੇ ਚਰਚ ਦੇ ਵਿੱਚ ਤੁਸੀਂ ਕਹਿੰਦੇ ਆ ਕਿ ਲੋਕ ਇਹਨਾਂ ਨੇ ਖਰੀਦੇ ਹੁੰਦੇ ਆ ਜਿਹੜੇ ਗਵਾਹੀਆਂ ਦੇਣ ਦੇ ਲਈ ਪਰ ਜਦੋਂ ਤੁਹਾਡੇ ਵੱਲੋਂ ਇਹ ਕਿਹਾ ਜਾਂਦਾ ਆ ਕਿ ਜਿਹੜੇ ਲੋਕ ਆ ਕਿ ਇਹ ਖਰੀਦਦੇ ਆ ਲੋਕਾਂ ਨੂੰ ਲੋਕਾਂ ਨੂੰ ਪੈਸੇ ਦਿੰਦੇ ਆ ਪੈਸੇ ਦੇ ਕੇ ਇਹ ਧਰਮ ਪਰਿਵਰਤਨ ਕਰ ਰਿਹਾ ਤੁਸੀਂ ਖੋਦੇ ਚ ਸੋਚੋ ਕਿ ਇੰਨਾ ਪੈਸਾ ਇਹ ਇੰਨਾ ਪੈਸਾ ਹੈਗਾ ਜਿਹੜਾ ਫ੍ਰੀ ਲੋਕਾਂ ਨੂੰ ਹਰੇਕ ਐਤਵਾਰ ਨੂੰ ਹਰੇਕ ਵੀਰਵਾਰ ਨੂੰ ਜਾਂ ਹੋਰ ਕਿਸੇ ਦਿਨ ਮੀਟਿੰਗ ਹੁੰਦੀ ਆ ਕਿ ਐਨੇ ਸਾਰਿਆਂ ਨੇ ਬੇਲੇ ਆ ਐਨੀ ਦੁਨੀਆ ਦੇ ਵਿੱਚ ਲੋਕ ਬੇਲੇ ਆ ਜਿਹੜੇ ਸਾਡੀ ਗੱਲ ਸੁਣ ਕੇ ਸਾਡੇ ਪੈਰਾਂ ਤੇ ਲੋਕੀ ਆ ਕੇ ਆਪਣੀਆਂ ਗਵਾਹੀਆਂ ਦੇਣਗੇ ਜਦੋਂ ਤੁਹਾਡੇ ਕੋਈ ਠੀਕ ਹੁੰਦਾ ਆ ਉਹਦੇ ਤੁਸੀਂ ਵੀ ਤਾਂ ਆਪਣੇ ਦੱਸ ਦਿਆਂ ਲੋਕਾਂ ਨੂੰ ਕਿ ਸਾਨੂੰ ਲੋਕਾਂ ਨੇ ਕੀ ਆ ਕਿ ਸਾਨੂੰ ਕੀ ਰੱਬ ਨੇ ਆਸ਼ੀਸ਼ ਦਿੱਤੀ ਆ ਜਾਂ ਸਾਡੇ ਬੱਚਿਆਂ ਨੂੰ ਬਾਹਰ ਭੇਜਿਆ ਜਾਂ ਸਾਡੇ ਬੱਚੇ ਠੀਕ ਹੋਇਆ ਅਸੀਂ ਠੀਕ ਹੋਇਆ ਤੁਸੀਂ ਵੀ ਆਪਣਾ ਪ੍ਰਚਾਰ ਕਰਦੇ ਆ ਨਾ ਕਹਿੰਦੇ ਆ ਕਿ ਫੁੱਲੀ ਲੋਕਾਂ ਦਾ ਧਰਮ ਪਰਿਵਰਤਨ ਕੀਤਾ ਜਾਂਦਾ ਹੈ ਕਿ ਕਹਿੰਦੇ ਆ ਕਿ ਲੋਕਾਂ ਨੂੰ ਕੀ ਆ ਲੋਕਾਂ ਨੂੰ ਇਹ ਕਿ ਆ ਗੁੰਮਰਾਹ ਕਰ ਰਿਹਾ ਪਰ ਇਦਾਂ ਦਾ ਕੁਝ ਨਹੀਂ ਕਿਉਂਕਿ ਸਾਰੇ ਸਮਝਦਾਰਾ ਅੱਜ ਉਪਰਾਣਾ ਜਮਾਨਾ ਨਹੀਂ ਰਿਹਾ ਹੈਗਾ ਕਿ ਜਿਹਦੇ ਵਿੱਚ ਲੋਕ ਕੀ ਆ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਜਿੱਦਨ ਨੂੰ ਅਸੀਂ ਕਵਾਂਗੇ ਲੋਕੀ ਉਦੋਂ ਨੂੰ ਲੱਗ ਜਾਣਗੇ ਕਿ ਸਾਰੇ ਦੇ ਘਰਾਂ ਦੇ ਵਿੱਚ ਪੜੇ ਲਿਖੇ ਉਹਨਾਂ ਦੇ ਬੱਚੇ ਆ ਐਜੂਕੇਟਿਡ ਆ ਉਹਨਾਂ ਦੇ ਕੋਲ ਐਜੂਕੇਸ਼ਨ ਆ ਸਾਰਿਆਂ ਦੇ ਕੋਲ ਤੇ ਸਾਰਿਆਂ ਨੂੰ ਪਤਾ ਹੈ ਕਿ ਕੀ ਸਹੀ ਆ ਕੀ ਗਲਤ ਆ ਹੁਣ ਕੋਈ ਅਨਪੜ ਨਹੀਂ ਰਿਹਾ ਹੈਗਾ ਸਾਰਿਆਂ ਨੂੰ ਇਹਨਾਂ ਚੀਜ਼ਾਂ ਦੀ ਨੋਲਿਜ ਹੈਗੀ ਆ ਬਸ ਅਸੀਂ ਕਹਿੰਦੇ ਆ ਕਿ ਅਸੀਂ ਇਹ ਚੀਜ਼ਾਂ ਨਹੀਂ ਚੱਲਣ ਦੇਣੀਆਂ ਇਹ ਵੀ ਗੱਲ ਕਹੀ ਕਹੀ ਗਈ ਵੀਡੀਓ ਦੇ ਵਿੱਚ ਕਿ ਜੋ ਆ ਕੇ ਝਾਕੀ ਕਰ ਫੜਦੇ ਆ ਕਿ ਜੋ ਅਸੀਂ ਕਰਦੇ ਸੀ ਜੋ ਅਸੀਂ ਕਰ ਰਹੇ ਹਾਂ ਅਸੀਂ ਰੋਡ ਜਾਮ ਕਰਦੇ ਹਾਂ ਜਦੋਂ ਸਾਡੇ ਤਿਉਹਾਰ ਹੁੰਦੇ ਆ ਕਿ ਇਹ ਵੀ ਸਾਡੀਆਂ ਕੀ ਨਕਲਾਂ ਕਰਦੇ ਆ ਮੇਰੀ ਗੱਲ ਸੁਣੋ ਹੁਣੇ ਇਹ ਧਿਆਨ ਦੇ ਨਾਲ ਕਿ ਇਹ ਤਾਂ ਪਹਿਲੇ ਹੀ ਹੋ ਰਿਹਾ ਜਦੋਂ ਪ੍ਰਭੂ ਯੇਸ਼ੂ ਦਾ ਜਨਮ ਹੋਇਆ ਸੀ ਉਸ ਤੋਂ ਬਾਅਦ ਪ੍ਰਭੂ ਯੇਸ਼ੂ ਨੇ ਕੀ ਯਸ ਸਾੜਤਾਂ ਦੇ ਪ੍ਰਚਾਰ ਕੀਤਾ ਪ੍ਰਭੂ ਯੇਸ਼ੂ ਸੀ ਦੇ ਮਗਰ ਲੱਖਾਂ ਕਰੋੜਾਂ ਹੀ ਦੁਨੀਆ ਹੁੰਦੀ ਸੀ ਉਦੋਂ ਇਹਨਾਂ ਰਸ ਰੋਡ ਤੇ ਹੁੰਦਾ ਸੀ ਤੁਸੀਂ ਕਿੱਧਰੋਂ ਇਹ ਸ਼ੁਰੂ ਕਰ ਦਿੱਤਾ ਕੰਮ ਇਹ ਤਾਂ ਪਹਿਲਾਂ ਤੋਂ ਹੀ ਚੱਲਿਆ ਜਾਂਦਾ ਕਿਉਂਕਿ ਜੋ ਅਸੀਂ ਏਡੀ ਬੀਸੀ ਤੁਸੀਂ ਤੁਹਾਡੇ ਆਪਣੇ ਬੱਚਿਆਂ ਨੂੰ ਪੁੱਛ ਲਓ ਜੇ ਤੁਹਾਨੂੰ ਨਹੀਂ ਨਾ ਪਤਾ ਆਪਣੇ ਬੱਚਿਆਂ ਨੂੰ ਪੁੱਛੋ ਜਿਹੜੇ ਪੜ੍ਹਦੇ ਆ ਉਹਨਾਂ ਨੂੰ ਇਹ ਪੁੱਛੋ ਕਿ AD ਤੇ BC ਦਾ ਮਤਲਬ ਕੀ ਆ AD ਦਾ ਮਤਲਬ ਆਫਟਰ ਡੈਥ ਹੈ ਕਿ ਪ੍ਰਭੂ ਯੇਸ਼ੂ ਮਸੀਹ ਦੇ ਨਾਲ ਰਿਲੇਟਡ ਆ BC ਦਾ ਮਤਲਬ ਹੈ ਬਿਫੋਰ ਕ੍ਰਾਈਸਟ ਕਿ ਮਤਲਬ ਪ੍ਰਭੂ ਯੇਸ਼ੂ ਮਸੀਹ ਦੇ ਪ੍ਰਭੂ ਯੇਸ਼ੂ ਮਸੀਹ ਇਸ ਦੁਨੀਆ ਤੇ ਆਉਣ ਤੋਂ ਪਹਿਲਾਂ ਇਹ ਤਾਂ ਪਹਿਲਾਂ ਹੀ ਸਾਰਾ ਕੁਝ ਚੱਲ ਰਿਹਾ ਹੈ ਤੁਸੀਂ ਕਹਿੰਦੇ ਆ ਕਿ ਦਸੰਬਰ ਮਹੀਨੇ ਇਹਨਾਂ ਦੇ ਜਦੋਂ ਪ੍ਰੋਗਰਾਮ ਹੁੰਦੇ ਸੀ ਇਹਨਾਂ ਨੂੰ ਇਦਾਂ ਕੁਝ ਕਰਨ ਨਹੀਂ ਦੇਣਾ ਤੁਸੀਂ ਜਦੋਂ ਆਪਣੇ ਪ੍ਰੋਗਰਾਮ ਕਰਦੇ ਆ ਕਦੇ ਵੀ ਕ੍ਰਿਸਚਨ ਕਮਿਊਨਿਟੀ ਵੱਲੋਂ ਇਹ ਚੀਜ਼ ਨਹੀਂ ਕਹੀ ਜਾਂਦੀ ਕਿ ਤੁਸੀਂ ਇਹ ਕੀ ਕਰ ਰਹੇ ਹੋ ਜਾਂ ਸਾਡਾ ਕੋਈ ਇਹ ਦਿਨ ਚੱਲ ਰਿਹਾ ਹੈ ਕਿ ਤੁਸੀਂ ਕਿਉਂ ਇਦਾਂ ਕਰ ਰਹੇ ਆ ਇਦਾਂ ਕਦੇ ਵੀ ਨਹੀਂ ਨਹੀਂ ਕੀਤਾ ਜਾਂਦਾ ਕਿਉਂਕਿ ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਆ ਪਰ ਜਦੋਂ ਤੁਸੀਂ ਕਿਸੇ ਪਰਸਨ ਨੂੰ ਹਰਟ ਕਰਦੇ ਆ ਕਿਉਂਕਿ ਲਾਅ ਦੇ ਅਕੋਰਡਿੰਗ ਤੁਸੀਂ ਬਿਲਕੁਲ ਗਲਤ ਕਰ ਰਹੇ ਆ ਤੁਸੀਂ ਕਿਸੇ ਧਰਮ ਦੇ ਫिलास ਨਹੀਂ बोल ਸਕਦੇ ਹੈਗੇ ਕਿਉਂਕਿ ਸਾਰਿਆਂ ਕੋਲੇ ਹੈ ਰਾਈਟ ਆ ਤੁਸੀਂ ਕਹਿੰਦੇ ਆ ਕਿ ਇਹ ਲੋਕਾਂ ਨੇ ਕੀ ਪੋਸਟਰ ਬੰਦਦੇ ਆ ਜਾਂ ਪ੍ਰਚਾਰ ਕਰਦੇ ਆ ਜਦਕਿ ਇਹ ਲਾਅ ਦੇ ਵਿੱਚ ਲਿਖਿਆ ਹੋਇਆ ਜਿਹੜਾ ਆਰਟੀਕਲ 25 ਆ ਉਹਦੇ ਵਿੱਚ ਲਿਖਿਆ ਹੋਇਆ ਆ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਕੀਆ ਕਰ ਸਕਦੇ ਆ ਲੋਕਾਂ ਨੂੰ ਦੱਸ ਸਕਦੇ ਜੋ ਸਾਡਾ ਵਿਸ਼ਵਾਸ ਆ ਉਸ ਵਿਸ਼ਵਾਸ ਨੂੰ ਅਸੀਂ ਲੋਕਾਂ ਤੱਕ ਸ਼ੇਅਰ ਕਰ ਸਕਦੇ ਆ ਜੇਕਰ ਤੁਹਾਨੂੰ ਨਹੀਂ ਪਸੰਦ ਤੁਸੀਂ ਕਹਿ ਸਕਦੇ ਆ ਕਿ ਸਾਨੂੰ ਨਹੀਂ ਪਸੰਦ ਇੰਨੇ ਹਾਈਪਰ ਹੋਣ ਦੀ ਤਾਂ ਲੋੜੇ ਨਹੀਂ ਜੇਕਰ ਤੁਸੀਂ ਪਿਆਰ ਨਾਲ ਕਹੋਗੇ ਤਾਂ ਤੁਹਾਨੂੰ ਪਿਆਰ ਭਰਿਆ ਰਿਸਪੌਂਸ ਆਊਗਾ ਪਰ ਤੁਸੀਂ ਕੀ ਕਰਦੇ ਆ ਤੁਸੀਂ ਕਿੰਨ ਜਿਆਦਾ ਹੱਲਾਸ਼ੇਰੀ ਦੇ ਕੇ ਉਸ ਗੱਲ ਦਾ ਬढ़ावा ਕਰਦੇ ਆ ਜੋ ਤੁਸੀਂ ਕਹਿੰਦੇ ਆ ਕਿ ਸਾਡੇ ਸਪਿਰਚੁਅਲ ਫਾਦਰ ਮਦਰ ਵਰੋਂ ਹੋ ਰਿਹਾ ਬਿਲਕੁਲ ਗਲਤ ਹੈ ਬਿਲਕੁਲ ਕੋਈ ਵੀ ਗਲਤ ਨਹੀਂ ਉਹਨਾਂ ਨੇ ਦੁਆਰਾ ਕਿੰਨੇ ਲੋਕ ਬਚਾਏ ਗਏ ਆ ਤੁਸੀਂ ਸੁਣੋ ਤਾਂ ਸਹੀ ਤਾਂ ਦੇ ਕਿੰਨੇ ਲੋਕ ਬਿਮਾਰ ਸੀ ਨਸ਼ਿਆਂ ਦੇ ਵਿੱਚ ਕਿੰਨੀ ਲੋਕਾਂ ਦੀ ਲਾਈਫ ਟੋਟਲੀ ਖਰਾਬ ਸੀਗੀ ਤੇ ਜਦੋਂ ਉਹ ਉੱਥੇ ਚਰਚ ਦੇ ਵਿੱਚ ਗਏ ਆ ਤੇ ਉਹਨਾਂ ਦੇ ਦੁਆਰਾ ਕੀ ਹੋਇਆ ਲੋਕੀਆ ਚੰਗੇ ਹੋਏ ਆ ਮੇਰਾ ਇਹ ਜਦ ਅਸੀਂ ਉਹ ਪੂਰੀ ਵੀਡੀਓ ਦੇਖੀ ਆ ਉਹਦੇ ਵਿੱਚ ਅਸੀਂ ਦੇਖਿਆ ਕਿ ਉਹ ਕੀ ਕੁਝ ਬੋਲ ਰਹੇ ਨੇ ਆ ਜੋ ਵੀ ਉਹ ਬੋਲ ਰਹੇ ਆ ਸਾਰਾ ਕੁਝ ਗਲਤ ਆ ਕਿਉਂਕਿ ਉਹ ਬਸ ਗੱਲਾਂ ਹੀ ਕਰੀ ਜਾ ਰਹੇ ਆ ਉਹਨਾਂ ਨੂੰ ਕੁਝ ਵੀ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੈਗਾ ਤੇ ਉਹ ਕਹਿ ਰਹੇ ਆ ਕਿ ਇਹ ਲੋਕਾਂ ਦਾ ਧਰਮ ਪਰਿਵਰਤਨ ਕਰਵਾ ਰਹੇ ਆ ਕਿ ਜੋ ਸਾਡੇ ਸਪਿਰਚੁਅਲ ਮਦਰ ਫਾਦਰ ਆ ਇਹਨਾਂ ਨੇ ਕਿਹੜਾ ਡੇਰਾ ਇੱਥੇ ਬਣਾਇਆ ਹੋਇਆ ਆ ਕਿ ਲੋਕਾਂ ਨੂੰ ਗਲਤ ਗਾਈਡ ਕਰ ਰਿਹਾ ਪਰ ਇਦਾਂ ਦਾ ਕੁਝ ਨਹੀਂ ਆ ਕਿਉਂਕਿ 2017 ਤੋਂ ਅਸੀਂ ਉਸ ਚਰਚ ਦੇ ਨਾਲ ਜੁੜੇ ਹੋਏ ਆ ਖਾਂਬੜਾ ਚਰਚ ਦੇ ਨਾਲ ਜੁੜੇ ਹੋਏ ਆ ਕਿਉਂਕਿ 2017 ਤੋਂ ਅਸੀਂ ਦੇਖ ਰਹੇ ਆ ਸਾਨੂੰ ਕੋਈ ਵੀ ਚੀਜ਼ ਇਦਾਂ ਦੀ ਨਹੀਂ ਲੱਗੀ ਕਿਉਂਕਿ ਮੈਂ ਵੀ ਪੜ੍ਹੀ ਲਿਖੀ ਆ ਕਿਉਂਕਿ ਜਦੋਂ ਮੈਂ ਵੀ ਉੱਥੇ ਚਰਚ ਦੇ ਵਿੱਚ ਗਈ ਸੀਗੀ ਅਸੀਂ ਬਹੁਤ ਸਾਰਾ ਕੁਝ ਅਸੀਂ ਦੇਖਿਆ ਕੁਝ ਵੀ ਇਦਾਂ ਦਾ ਗਲਤ ਨਹੀਂ ਹੈਗਾ ਉੱਥੇ ਚਰਚ ਦੇ ਵਿੱਚ ਕਿਉਂਕਿ ਉਹ ਕਹਿ ਰਿਹਾ ਕਿ ਲੋਕਾਂ ਦਾ ਇਹ ਫੋਰਸਫੁਲੀ ਧਰਮ ਪਰਿਵਰਤਨ ਕਰ ਰਹੇ ਆ ਪਰ ਇਦਾਂ ਦਾ ਕੁਛ ਵੀ ਨਹੀਂ ਆ ਕਿਉਂਕਿ ਉਹ ਲੋਕਾਂ ਦੇ ਕੀ ਜੀਵਨ ਬਦਲਿਆ ਜਦੋਂ ਲੋਕੀ ਦੁਖੀ ਹੁੰਦੇ ਆ ਬਿਮਾਰ ਹੁੰਦੇ ਆ ਤੇ ਜਦੋਂ ਜਿਹੜੇ ਨੌਜਵਾਨ ਆ ਯੂਥ ਪੀੜੀ ਆ ਨਸ਼ੇਆਂ ਦੇ ਵਿੱਚ ਫਸੀ ਹੁੰਦੀ ਆ ਤੇ ਜਦੋਂ ਲੋਕ ਉੱਥੇ ਆ ਕੇ ਠੀਕ ਹੁੰਦੇ ਆ ਤੇ ਉਹਨਾਂ ਦਾ ਆਪਣੇ ਆਪ ਕੀ ਆ ਵਿਸ਼ਵਾਸ ਬਣਦਾ ਆ ਜਿਸ ਤਰ੍ਹਾਂ ਇੱਕ ਇਹ ਵਿਸ਼ਵਾਸ ਆ ਕਿ ਜੈਸਾ ਤੁਸੀਂ ਵੀ ਕਹਿੰਦੇ ਆ ਕਿ ਜਦੋਂ ਤੁਸੀਂ ਆਪਣੀਆਂ ਥਾਵਾਂ ਤੇ ਜਾਂਦੇ ਆ ਕਿ ਉਦੋਂ ਤੁਸੀਂ ਕੀ ਕਹਿੰਦੇ ਆ ਕਿ ਸਾਨੂੰ ਰੱਬ ਨੇ ਆਸ਼ੀਸ਼ ਕੀਤਾ ਆ ਇਹ ਰੱਬ ਨੇ ਸਾਨੂੰ ਬles ਕੀਤਾ ਹੈ ਸਾਡੇ ਰੱਬ ਨੇ ਚੰਗਾ ਕੀਤਾ ਆ ਸਾਡੇ ਨਾਲ ਕਿ ਸਾਨੂੰ ਦੁੱਖ ਤਕਲੀਫ ਤੋਂ ਆਜ਼ਾਦ ਕੀਤਾ ਕਿ ਜੇਕਰ ਇਹੀ ਗੱਲ ਕ੍ਰਿਸਚਨ ਲੋਕ ਕਹਿੰਦੇ ਆ ਜੇ ਅਸੀਂ ਕਹਿੰਦੇ ਆ ਜੇ ਸਾਡੇ ਚਰਚ ਦੇ ਵਿੱਚ ਤੁਸੀਂ ਕਹਿੰਦੇ ਕਿ ਲੋਕ ਇਹਨਾਂ ਨੇ ਖਰੀਦੇ ਹੁੰਦੇ ਆ ਜਿਹੜੇ ਗਵਾਹੀਆਂ ਦੇਣ ਦੇ ਲਈ ਇਕੀ ਕਹਿੰਦੇ ਆ ਕਿ ਫੋਰਸਫੁਲੀ ਲੋਕਾਂ ਦਾ ਧਰਮ ਪਰਿਵਰਤਨ ਕੀਤਾ ਜਾਂਦਾ ਹੈ ਕਿ ਕਹਿੰਦੇ ਆ ਕਿ ਲੋਕਾਂ ਨੂੰ ਕੀ ਆ ਲੋਕਾਂ ਨੂੰ ਇਹ ਕੀ ਆ ਗੁੰਮਰਾਹ ਕਰ ਰਹੇ ਆ ਪਰ ਇਦਾਂ ਦਾ ਕੁਝ ਨਹੀਂ ਕਿਉਂਕਿ ਸਾਰੇ ਸਮਝਦਾਰਾ ਅੱਜ ਉਕਲਪ੍ਰਾਣਾ ਜ਼ਮਾਨਾ ਨਹੀਂ ਰਿਹਾ ਹੈਗਾ ਕਿ ਜਿਹਦੇ ਵਿੱਚ ਲੋਕ ਕੀ ਆ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਜਿੱਦਨ ਨੂੰ ਅਸੀਂ ਕਵਾਂਗੇ ਲੋਕੀ ਉਦੋਂ ਨੂੰ ਲੱਗ ਜਾਣਗੇ ਕਿਉਂਕਿ ਸਾਰਿਆਂ ਦੇ ਘਰਾਂ ਦੇ ਵਿੱਚ ਪੜੇ ਲਿਖੇ ਉਹਨਾਂ ਦੇ ਬੱਚੇ ਐਜੂਕੇਟਿਡ ਆ ਉਹਨਾਂ ਦੇ ਕੋਲ ਐਜੂਕੇਸ਼ਨ ਆ ਸਾਰਿਆਂ ਦੇ ਕੋਲ ਤੇ ਸਾਰਿਆਂ ਨੂੰ ਪਤਾ ਹੈ ਕਿ ਕੀ ਸਹੀ ਆ ਕੀ ਗਲਤ ਆ ਹੁਣ ਕੋਈ ਅਨਪੜ ਨਹੀਂ ਰਿਹਾ ਹੈਗਾ ਸਾਰਿਆਂ ਨੂੰ ਇਹ ਨਹੀਂ ਆ ਦੀ ਨੌਲੇਜ ਹੈਗੀ ਆ ਪਰ ਜਦੋਂ ਤੁਹਾਡੇ ਵੱਲੋਂ ਇਹ ਕਿਹਾ ਜਾਂਦਾ ਆ ਕਿ ਜਿਹੜੇ ਲੋਕ ਆ ਕਿ ਇਹ ਖਰੀਦਦੇ ਆ ਲੋਕਾਂ ਨੂੰ ਲੋਕਾਂ ਨੂੰ ਪੈਸੇ ਦਿੰਦੇ ਆ ਪੈਸੇ ਦੇ ਕੇ ਇਹ ਧਰਮ ਪਰिवर्तन ਕਰ ਰਹੇ ਆ ਤੁਸੀਂ ਖੁਦ ਚੋ ਸੋਚੋ ਕਿ ਇੰਨਾ ਪੈਸਾ ਇਹ ਇੰਨਾ ਪੈਸਾ ਹੈਗਾ ਜਿਹੜਾ ਫ੍ਰੀ ਲੋਕਾਂ ਨੂੰ ਹਰੇਕ ਐਤਵਾਰ ਨੂੰ ਹਰੇਕ ਵੀਰਵਾਰ ਨੂੰ ਜਾਂ ਹੋਰ ਕਿਸੇ ਦਿਨ ਮੀਟਿੰਗ ਹੁੰਦੀ ਆ ਕਿ ਐਨੇ ਸਾਰਿਆਂ ਨੇ ਬੇਲੇ ਆ ਐਨੀ ਦੁਨੀਆ ਦੇ ਵਿੱਚ ਲੋਕ ਬੇਲੇ ਆ ਜਿਹੜੇ ਸਾਡੀ ਗੱਲ ਸੁਣ ਕੇ ਸਾਡੇ ਪੈਰਾਂ ਤੇ ਲੋਕੀ ਆ ਕੇ ਆਪਣੀਆਂ ਗਵਾਹੀਆਂ ਦੇਣਗੇ ਜਦੋਂ ਤੁਹਾਡੇ ਕੋਈ ਠੀਕ ਹੁੰਦਾ ਆ ਉਹਦੇ ਤੁਸੀਂ ਵੀ ਤਾਂ ਆਪਣੇ ਦੱਸਦੀਆਂ ਲੋਕਾਂ ਨੂੰ ਕਿ ਉਹ ਲੋਕਾਂ ਨੇ ਕਿਹਾ ਕਿ ਸਾਨੂੰ ਕਿ ਰੱਬ ਨੇ ਆਸ਼ੀਸ਼ ਦਿੱਤੀ ਆ ਜਾਂ ਸਾਡੇ ਬੱਚਿਆਂ ਨੂੰ ਬਾਹਰ ਭੇਜਿਆ ਜਾਂ ਸਾਡੇ ਬੱਚੇ ਠੀਕ ਹੋਇਆ ਅਸੀਂ ਠੀਕ ਹੋਇਆ ਤੁਸੀਂ ਵੀ ਆਪਣਾ ਪ੍ਰਚਾਰ ਕਰਦੇ ਆ ਨਾ ਕਿਉਂਕਿ ਇਹ ਤਾਂ ਲਾਅ ਅਕੋਰਡਿੰਗ ਵੀ ਆ ਜਿਹੜਾ ਇੰਡੀਆ ਕਨਸਟੀਟਿਊਸ਼ਨ ਦੇ ਵਿੱਚ ਆਰਟੀਕਲ 25 ਆ ਉਹਦੇ ਵਿੱਚ ਵੀ ਇਹ ਲਿਖਿਆ ਹੋਇਆ ਆ ਕਿ ਅਸੀਂ ਆਪਣੇ ਧਰਮ ਦਾ ਜੋ ਕਿ ਇਹ ਪ੍ਰਚਾਰ ਕਰ ਸਕਦੇ ਆ ਜੋ ਸਾਡੇ ਧਰਮ ਦੇ ਰੀਤੀ ਰਿਵਾਜ ਆ ਉਹਨਾਂ ਨੂੰ ਅਸੀਂ ਕਿਹਿਆ ਫੋਲੋ ਕਰ ਸਕਦੇ ਆ ਇਹ ਉਹਦੇ ਵਿੱਚ ਲਿਖਿਆ ਹੋਇਆ ਆ ਅਸੀਂ ਕੁਝ ਵੀ ਬਾਈਬਲ ਤੋਂ ਬਾਹਰ ਹੋ ਕੇ ਨਹੀਂ ਕਰਦੇ ਹੈਗੇ ਜਾਂ ਅਸੀਂ ਆਪਣੇ ਜੋ ਆ ਲਾਅ ਦੇ ਵਿੱਚ ਰਹਿ ਕੇ ਹੀ ਕਰਦੇ ਆ ਤੁਹਾਨੂੰ ਇਹ ਲੱਗਦਾ ਹੈ ਕਿ ਅਸੀਂ ਲੋ ਤੋਂ ਬਾਹਰ ਜਾਂਦੇ ਆ ਜਾਂ ਤੁਹਾਨੂੰ ਇਹ ਲੱਗਦਾ ਹੈ ਕਿ ਅਸੀਂ ਬਾਈਬਲ ਤੋਂ ਬਾਹਰ ਹੋ ਕੇ ਪ੍ਰਚਾਰ ਕਰਦੇ ਆ ਤੁਸੀਂ ਇਹ ਵੀ ਕਹਿੰਦੇ ਆ ਕਿ ਜਿਹੜੀਆਂ ਬਾਹਰਲੇ ਦੇਸ਼ਾਂ ਦਾ ਇਹ ਕੀ ਹੈ ਬਾਹਰਲੇ ਦੇਸ਼ਾਂ ਦਾ ਗੁਰੂ ਆ ਤੁਹਾਨੂੰ ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਇਹ ਗੋਰਿਆਂ ਦਾ ਗੁਰੂ ਆ ਦੱਸੋ ਕਿੱਥੇ ਲਿਖਿਆ ਆ ਕਿ ਕਿਤੇ ਵੀ ਗੂਗਲ ਤੇ ਸਰਚ ਕਰ ਲਓ ਕਿਤੇ ਵੀ ਜਿਹੜਾ ਵੀ ਤੁਹਾਡੇ ਕੋਲ ਸੋਸ਼ਲ ਮੀਡੀਆ ਦਾ ਐਪ ਆ ਉਹਦੇ ਤੇ ਸਰਚ ਕਰੋ ਤੇ ਦਿਖਾਓ ਕਿ ਕਿੱਥੇ ਲਿਖਿਆ ਆ ਕਿ ਇਹ ਗੋਰਿਆਂ ਦਾ ਗੁਰੂ ਆ ਕਿਉਂਕਿ ਜੋ ਪ੍ਰਭੂ ਯੇਸ਼ੂ ਮਸੀਹ ਦਾ ਜਨਮ ਹੋਇਆ ਇਜ਼ਰਾਈਲ ਦੇ ਬੈਥਲਹਮ ਦੇ ਵਿੱਚ ਜਨਮ ਹੋਇਆ ਮੈਂ ਤੁਹਾਨੂੰ ਦਿਖਾਣਾ ਚਾਹਨੀ ਆ ਇੱਥੇ ਕਿ ਪ੍ਰਭੂ ਯੇਸ਼ੂ ਮਸੀਹ ਦਾ ਜਨਮ ਕਿੱਥੇ ਹੋਇਆ ਆ ਪ੍ਰਭੂ ਯੇਸ਼ੂ ਮਸੀਹ ਦਾ ਏਸ਼ੀਆ ਦੇ ਏਸ਼ੀਆ ਕੰਟੀਨੈਂਟ ਲਾ ਉਹਦੇ ਵਿੱਚ 48 ਕੰਟਰੀਆਂ ਆਂਦੀਆਂ ਆ ਉਹਦੇ ਵਿੱਚ ਇਜ਼ਰਾਈਲ ਕੰਟਰੀ ਦਾ ਨਾਮ ਆ ਤੇ ਉਹਦੇ ਵਿੱਚ ਹੀ ਇੰਡੀਆ ਦਾ ਨਾਮ ਆ ਤੇ ਜਦੋਂ ਅਸੀਂ ਦੇਖਦੇ ਆ ਸੇਮ ਉੱਥੇ ਇੱਕ ਇਹ ਜੋ ਏਸ਼ੀਆ ਕੰਟੀਨੈਂਟਲ ਉਹਦਾ ਵੀ ਪਾਰਟ ਇੰਡੀਆ ਆ ਤੇ ਉਹਦਾ ਵੀ ਪਾਰਟ ਕੀ ਆ ਇਜ਼ਰਾਈਲ ਆ ਜਦ ਕਿ ਇਦਾਂ ਦਾ ਤਾਂ ਕੁਝ ਵੀ ਨਹੀਂ ਆ ਉਹ ਕਿਤੇ ਪਰਮੇਸ਼ਰ ਜਿਹਦਾ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਆ ਉਹ ਕਿਤੇ ਨਿਊਜ਼ੀਲੈਂਡ 'ਚ ਨਹੀਂ ਹੋਇਆ ਇੰਗਲੈਂਡ 'ਚ ਨਹੀਂ ਹੋਇਆ ਅਮਰੀਕਾ 'ਚ ਨਹੀਂ ਹੋਇਆ ਕੈਨੇਡਾ ਦੇ ਵਿੱਚ ਨਹੀਂ ਹੋਇਆ ਇਦਾਂ ਦੀ ਕੰਟਰੀ ਦੇ ਵਿੱਚ ਥੋੜਾ ਹੋਇਆ ਤੁਸੀਂ ਕਿੱਦਾਂ ਕਹਿ ਦਿੰਦੇ ਆ ਕਿ ਇਹ ਕੀ ਆ ਇਹ ਗੋਰਿਆਂ ਦਾ ਗੁਰੂ ਆ ਕਿ ਗੋਰਿਆਂ ਦੇ ਗੁਰੂ ਦਾ ਪ੍ਰਚਾਰ ਕਰਦੇ ਆ ਅਸੀਂ ਆਪਣੇ ਦੇਸ਼ ਦੇ ਵਿੱਚ ਇਹਨਾਂ ਨੂੰ ਨਹੀਂ ਲੈ ਕੇ ਆਣਾ ਤੁਸੀਂ ਕੀ ਸੋਚ ਰਹੇ ਤੁਸੀਂ ਪੜ੍ਹੇ ਲਿਖੇ ਲੋਕ ਆ ਪੜ੍ਹੇ ਲਿਖੇ ਹੋ ਕੇ ਤੁਸੀਂ ਅਨਪੜਤਾ ਵਾਲੀਆਂ ਗੱਲਾਂ ਕਰ ਰਹੇ ਆ ਤੁਹਾਨੂੰ ਕੋਈ ਸਮਝ ਨਹੀਂ ਲੱਗਦੀ ਪਹਿਲਾਂ ਤੁਸੀਂ ਪ੍ਰੋਪਰ ਨੌਲੇਜ ਦਾ ਇਕੱਠੀ ਕਰੋ ਕੀ ਹੈਗਾ ਕੀ ਆ ਕਿਉਂਕਿ ਜੋ ਏਸ਼ੀਆ ਆ ਤੁਹਾਨੂੰ ਇੱਕੋ ਹੀ ਗੱਲ ਜਦੋਂ ਵੀ ਪ੍ਰਚਾਰ ਕੀਤਾ ਜਾਂਦਾ ਇਹ ਥੋੜਾ ਕਹਿਆ ਜਾਂਦਾ ਕਿ ਗੋਰਿਆਂ ਦੇ ਗੁਰੂ ਦੇ ਬਾਰੇ ਅਸੀਂ ਪ੍ਰਚਾਰ ਕਰ ਰਹੇ ਆ ਕਿ ਆ ਜੋ ਪ੍ਰਭੂ ਯਸ਼ੁਅਮ ਸੀ ਦੁਨੀਆ ਦੇ ਸੈਂਟਰ ਦੇ ਵਿੱਚ ਪੈਦਾ ਹੋਇਆ ਏਸ਼ੀਆ ਦੇ ਵਿੱਚ ਪੈਦਾ ਹੋਇਆ ਆ ਏਸ਼ੀਆ ਦੇ ਵਿੱਚ 48 ਕੰਟਰੀਜ਼ ਆਣੀਆਂ ਜਿਹਦਾ ਪੱਟ ਇੰਡੀਆ ਵੀ ਆ ਇਜ਼ਰਾਈਲ ਆ ਹੋਰ ਵੀ ਬਹੁਤ ਸਾਰੇ ਦੇਸ਼ ਆ ਉਹਦੇ ਵਿੱਚ ਕੋਈ ਇਹ ਗੋਰਿਆਂ ਦਾ ਗੁਰੂ ਨਹੀਂ ਹੈਗਾ ਤੁਸੀਂ ਕਹਿੰਦੇ ਆ ਕਿ ਅਸੀਂ ਇਹ ਚੀਜ਼ਾਂ ਨਹੀਂ ਚੱਲਣ ਦੇਣੀਆਂ ਇਹ ਵੀ ਗੱਲ ਕਹੀ ਕਹੀ ਗਈ ਆ ਉਸ ਵੀਡੀਓ ਦੇ ਵਿੱਚ ਕਿ ਜੋ ਆ ਕੇ ਝਾਕੀ ਕਰ ਕੱਢਦੇ ਆ ਕਿ ਜੋ ਅਸੀਂ ਕਰਦੇ ਸੀ ਜੋ ਅਸੀਂ ਕਰ ਰਹੇ ਆ ਅਸੀਂ ਰੋਡ ਜਾਮ ਕਰਦੇ ਆ ਜਦੋਂ ਸਾਡੇ ਤਿਉਹਾਰ ਹੁੰਦੇ ਆ ਕਿ ਇਹ ਵੀ ਸਾਡੀਆਂ ਕੀ ਨਕਲਾਂ ਕਰਦੇ ਆ ਮੇਰੀ ਗੱਲ ਸੁਣੋ ਹੁਣ ਇਹ ਧਿਆਨ ਦੇ ਨਾਲ ਕਿ ਇਹ ਤਾਂ ਪਹਿਲਾਂ ਹੀ ਹੋ ਰਿਹਾ ਜਦੋਂ ਪ੍ਰਭੂ ਯਿਸੂ ਦਾ ਜਨਮ ਹੋਇਆ ਸੀ ਉਸ ਤੋਂ ਬਾਅਦ ਪ੍ਰਭੂ ਯਿਸੂਮਸੀ ਨੇ ਕਿੱਇਆ ਸਾਰਤਾਂ ਦੇ ਪ੍ਰਚਾਰ ਕੀਤਾ ਪ੍ਰਭੂ ਯਿਸੂਮਸੀ ਦੇ ਮਗਰ ਲੱਖਾਂ ਕਰੋੜਾਂ ਦੀ ਦੁਨੀਆ ਹੁੰਦੀ ਸੀ ਉਦੋਂ ਹੀ ਇਹਨਾਂ ਰਸ ਰੋਡ ਤੇ ਹੁੰਦਾ ਸੀ ਤੁਸੀਂ ਕਿੱਧਰੋਂ ਇਹ ਸ਼ੁਰੂ ਕਰ ਦਿੱਤਾ ਕੰਮ ਇਹ ਤਾਂ ਪਹਿਲਾਂ ਤੋਂ ਹੀ ਚੱਲਿਆ ਜਾਂਦਾ ਕਿਉਂਕਿ ਜੋ ਅਸੀਂ ਏਡੀ ਬੀਸੀ ਤੁਸੀਂ ਤੁਹਾਡੇ ਆਪਣੇ ਬੱਚਿਆਂ ਨੂੰ ਪੁੱਛ ਲਓ ਜੇ ਤੁਹਾਨੂੰ ਨਹੀਂ ਨਾ ਪਤਾ ਆਪਣੇ ਬੱਚਿਆਂ ਨੂੰ ਪੁੱਛੋ ਜਿਹੜੇ ਪੜਦੇ ਉਹਨਾਂ ਨੂੰ ਇਹ ਪੁੱਛੋ ਕਿ ਏਡੀ ਤੇ ਬੀਸੀ ਦਾ ਮਤਲਬ ਕੀ ਆ ਏਡੀ ਦਾ ਮਤਲਬ ਆਫਟਰ ਡੈਥ ਆ ਕਿ ਪ੍ਰਭੂ ਯਿਸੂਮਸੀ ਇਹਨਾਂ ਨਾਲ ਰਿਲੇਟਡ ਆ ਬੀਸੀ ਦਾ ਮਤਲਬ ਹੈ ਕਿ ਬਿਫੋਰ ਕ੍ਰਾਈਸਟ ਕਿ ਮਤਲਬ ਪ੍ਰਭੂ ਯੇਸ਼ੂ ਮਸੀਹ ਦੇ ਪ੍ਰਭੂ ਯੇਸ਼ੂ ਮਸੀਹ ਦੇ ਇਸ ਦੁਨੀਆ ਤੇ ਆਉਣ ਤੋਂ ਪਹਿਲਾਂ ਇਹ ਤਾਂ ਪਹਿਲਾਂ ਹੀ ਸਾਰਾ ਕੁਝ ਚੱਲ ਰਿਹਾ ਹੈ ਤੁਸੀਂ ਕਹਿੰਦੇ ਆ ਕਿ ਦਸੰਬਰ ਮਹੀਨੇ ਇਹਨਾਂ ਦੇ ਜਦੋਂ ਪ੍ਰੋਗਰਾਮ ਹੁੰਦੇ ਸੀ ਇਹਨਾਂ ਨੂੰ ਇਦਾਂ ਕੁਝ ਕਰਨ ਨਹੀਂ ਦੇਣਾ ਤੁਸੀਂ ਜਦੋਂ ਆਪਣੇ ਪ੍ਰੋਗਰਾਮ ਕਰਦੇ ਆ ਕਦੇ ਵੀ ਕ੍ਰਿਸਚਨ ਕਮਿਊਨਿਟੀ ਵੱਲੋਂ ਇਹ ਚੀਜ਼ ਨਹੀਂ ਕਹੀ ਜਾਂਦੀ ਕਿ ਤੁਸੀਂ ਇਹ ਕੀ ਕਰ ਰਹੇ ਹੋ ਜਾਂ ਸਾਡਾ ਕੋਈ ਇਹ ਦਿਨ ਚੱਲ ਰਿਹਾ ਹੈ ਕਿ ਤੁਸੀਂ ਇਹ ਕਿਉਂ ਇਦਾਂ ਕਰ ਰਹੇ ਆ ਇਦਾਂ ਕਦੇ ਵੀ ਨਹੀਂ ਕਿਹਾ ਜਾਂਦਾ ਕਿਉਂਕਿ ਅਸੀਂ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ ਪਰ ਜਦੋਂ ਤੁਸੀਂ ਕਿਸੇ ਪਰਸਨ ਨੂੰ ਹਰਟ ਕਰਦੇ ਆ ਕਿਉਂਕਿ ਲਾਅ ਦੇ ਅਕੋਰਡਿੰਗ ਤੁਸੀਂ ਬਿਲਕੁਲ ਗਲਤ ਕਰ ਰਹੇ ਆ ਤੁਸੀਂ ਕਿਸੇ ਧਰਮ ਦੇ ਖਿਲਾਫ ਨਹੀਂ बोल ਸਕਦੇ ਹੈਗੇ ਕਿਉਂਕਿ ਸਾਰਿਆਂ ਕੋਲ ਇਹ ਰਾਈਟ ਆ ਤੁਸੀਂ ਕਹਿੰਦੇ ਆ ਕਿ ਇਹ ਲੋਕਾਂ ਨੇ ਕੀ ਪੋਸਟਰ ਬੰਦਦੇ ਆ ਜਾ ਪ੍ਰਚਾਰ ਕਰਦੇ ਆ ਜਦਕਿ ਇਹ ਲਾਅ ਦੇ ਵਿੱਚ ਲਿਖਿਆ ਹੋਇਆ ਜਿਹੜਾ ਆਰਟੀਕਲ 25 ਆ ਉਹਦੇ ਵਿੱਚ ਲਿਖਿਆ ਹੋਇਆ ਆ ਕਿ ਅਸੀਂ ਆਪਣੇ ਧਰਮ ਦਾ ਪ੍ਰਚਾਰ ਕੀਆ ਕਰ ਸਕਦੇ ਆ ਲੋਕਾਂ ਨੂੰ ਦੱਸ ਸਕਦੇ ਜੋ ਸਾਡਾ ਵਿਸ਼ਵਾਸ ਆ ਉਸ ਵਿਸ਼ਵਾਸ ਨੂੰ ਅਸੀਂ ਲੋਕਾਂ ਤੱਕ ਸ਼ੇਅਰ ਕਰ ਸਕਦੇ ਆ ਜੇਕਰ ਤੁਹਾਨੂੰ ਨਹੀਂ ਪਸੰਦ ਤੁਸੀਂ ਕਹਿ ਸਕਦੇ ਆ ਕਿ ਸਾਨੂੰ ਨਹੀਂ ਪਸੰਦ ਇੰਨੇ ਹਾਈਪਰ ਹੋਣ ਦੀ ਤਾਂ ਲੋੜੇ ਨਹੀਂ ਜੇਕਰ ਤੁਸੀਂ ਪਿਆਰ ਨਾਲ ਕਹੋਗੇ ਤਾਂ ਅਗਰ ਤੁਹਾਨੂੰ ਪਿਆਰ ਭਰਿਆ ਰਿਸਪੌਂਸ ਆਊਗਾ ਪਰ ਤੁਸੀਂ ਕੀ ਕਰਦੇ ਆ ਤੁਸੀਂ ਕਿੰਨ ਜਿਆਦਾ ਹੱਲਾਸ਼ੇਰੀ ਦੇ ਕੇ ਉਸ ਗੱਲ ਦਾ ਬढ़ावा ਕਰਦੇ ਆ ਜੋ ਤੁਸੀਂ ਕਹਿੰਦੇ ਆ ਕਿ ਸਾਡੇ ਸਪਿਰਚੁਅਲ ਫਾਦਰ ਮਦਰ ਵਰੋਂ ਹੋ ਰਿਹਾ ਬਿਲਕੁਲ ਗਲਤ ਹੈ ਬਿਲਕੁਲ ਕੋਈ ਵੀ ਗਲਤ ਨਹੀਂ ਉਹਨਾਂ ਦੇ ਦੁਆਰਾ ਕਿੰਨੇ ਲੋਕ ਬਚਾਏ ਗਏ ਆ ਤੁਸੀਂ ਸੁਣੋ ਦਾ ਸਿੰਘ ਕਹਦੇ ਕਿੰਨੇ ਲੋਕ ਬਿਮਾਰ ਸੀ ਨਸ਼ਿਆਂ ਦੇ ਵਿੱਚ ਕਿੰਨੀ ਲੋਕਾਂ ਦੀ ਲਾਈਫ ਟੋਟਲੀ ਖਰਾਬ ਸੀਗੀ ਤੇ ਜਦੋਂ ਉਹ ਉੱਥੇ ਚਰਚ ਦੇ ਵਿੱਚ ਗਏ ਆ ਤੇ ਉਹਨਾਂ ਦੇ ਦੁਆਰਾ ਕੀ ਹੋਇਆ ਲੋਕ ਕੀ ਚੰਗੇ ਹੋਏ ਆ ਤੇ ਤੁਸੀਂ ਇੱਕ ਹੋਰ ਇੱਕ ਮੁੱਦਾ ਚ ਕਿਹ ਸਿਸਟਰ ਨੂੰ ਤੁਸੀਂ ਲੈ ਕੇ ਆਏ ਸੀਗੇ ਕਿ ਉਹਨੇ ਕੀ ਕਿਹਾ ਕਿ 37 ਲੱਖ ਦੀ ਠੱਗੀ ਹੋਈ ਆ ਜਿਹਦੇ ਵਿੱਚ ਉਹਨਾਂ ਨੇ ਸਾਡੇ ਸਪਿਰਚੁਅਲ ਫਾਦਰ ਦਾ ਵੀ ਨਾਮ ਲਿਆ ਆ ਤੇ ਬ੍ਰਦਰ ਜਤਿੰਦਰ ਗੌਰਵ ਜੀ ਦਾ ਵੀ ਨਾਮ ਲਿਆ ਆ ਉਹ ਸਿਸਟਰ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਦੋਂ ਤੁਸੀਂ ਪੈਸੇ ਦਿੱਤੇ ਸੀਗੇ ਕਿ ਉਹ ਸਿਸਟਰ ਉਹਨਾਂ ਦੇ ਸਿਸਟਰ ਨੇ ਉਹ ਸਾਡੇ ਸਾਡੇ ਫਾਦਰ ਜੀ ਦੇ ਸਾਹਮਣੇ ਪੈਸੇ ਦਿੱਤੇ ਸੀ ਜਾਂ ਜਤਿੰਦਰ ਗੌਰਵ ਜੀ ਦੇ ਸਾਹਮਣੇ ਪੈਸੇ ਦਿੱਤੇ ਸੀ ਕਿਉਂਕਿ ਜਦੋਂ ਲੋਕੀ ਹਰੇਕ ਧਰਮ ਦੇ ਵਿੱਚ ਇਦਾਂ ਹੁੰਦੀ ਆ ਹਰੇਕ ਲੋਕਾਂ ਦਾ ਆਪਣਾ ਆਪਣਾ ਬਿਜ਼ਨਸ ਆ ਜਦੋਂ ਅਸੀਂ ਕਿਸੇ ਸੰਸਥਾ ਨਾਲ ਜੁੜ ਜਾਂਦੇ ਜੇ ਤੇਸੀ ਜਾਣਨੇ ਆ ਕਿਸੇ ਧਾਰਮਿਕ ਸਥਾਨ ਤੇ ਜਾਣਨੇ ਆ ਇਹਦਾ ਮਤਲਬ ਇਹ ਥੋੜਿਆ ਕਿ ਉਸ ਧਾਰਮਿਕ ਸਥਾਨ ਦਾ ਪਰਸਨ ਵੀ ਉਸ ਪਰਸ ਉਸ ਬੰਦੇ ਦੇ ਨਾਲ ਨਾਲ ਲੱਗਾ ਹੋਇਆ ਆ ਜਿਉਂ ਉਹਨਾਂ ਨੂੰ ਇਹੀ ਕੰਮ ਆ ਇੱਕ ਪਾਸੇ ਤੁਸੀਂ ਕਹਿਣ ਲੱਗ ਜੰਨੇ ਆ ਕਿ ਜਿਹੜੇ ਜਿਹੜੇ ਮਸੀਹ ਲੋਕਾਂ ਦਾ ਪਾਸਟਰ ਆ ਉਹ ਪੈਸੇ ਦਿੰਦੇ ਆ ਇੱਕ ਪਾਸੇ ਤੁਸੀਂ ਕਹਿੰਦੇ ਕਿ ਮਸੀਹ ਲੋਕ ਲੋਕਾਂ ਨਾਲ ਠੱਗੀਆਂ ਕਰਦੇ ਆ ਇੱਕ ਪਾਸੇ ਤੁਸੀਂ ਇਹ ਗੱਲਾਂ ਕਰ ਰਹੇ ਆ ਇੱਕ ਜਵਾਨ ਤੇ ਤਾਂ ਰਹਿ ਲੋ ਤੁਹਾਡੇ ਨੂੰ ਤਾਂ ਆਪ ਨੇ ਸਮਝ ਲੱਗਦੀ ਕਿ ਅਸੀਂ ਕਿਹੜੀ ਗੱਲ ਕਰਨੀ ਹੈ ਅਸੀਂ ਕਿਹੜੀ ਗੱਲ ਨਹੀਂ ਕਰਨੀ ਤੁਹਾਨੂੰ ਆਪ ਨੂੰ ਨਹੀਂ ਇਹ ਕਲੀਅਰ ਕਲੈਰਿਟੀ ਹੈਗੀ ਕਿ ਅਸੀਂ ਕਿਹੜੀ ਗੱਲ ਕਰਨੀ ਆ ਉਹ ਕਹਿੰਦੀ ਜੀ ਮੇਰੇ ਨਾਲ 37 ਲੱਖ ਦੇ ਠੱਗੀ ਹੋਈ ਆ ਇਹਦੇ ਵਿੱਚ ਕੀ ਆ ਜੋ ਅਪੋਸਟਲ ਅੰਕਲ ਨਰੋਲਾ ਜੀ ਵਿ ਨਾਲ ਤੇ ਜਤਿੰਦਰ ਗੌਰਵ ਜੀ ਬ੍ਰਦਰ ਵਿ ਨਾਲ ਉਹਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਉਹਨਾਂ ਦੇ ਸਾਹਮਣੇ ਇਹ ਪੈਸੇ ਦਿੱਤੇ ਸੀ ਉਹਨਾਂ ਨੂੰ ਨਾਲ ਲੈ ਕੇ ਪੈਸੇ ਦਿੱਤੇ ਸੀ ਜਿਉਣਾ ਤੁਹਾਡੇ ਹੱਥੀ ਤੁਹਾਡੇ ਤੋਂ ਪੈਸੇ ਫੜੇ ਸੀ ਤੁਸੀਂ ਇਹ ਗੱਲਾਂ ਕਰ ਰਹੇ ਆ ਤੇ ਜਦ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੇ ਖੁਦ ਰਿਲੇਟਿਵਸ ਦੇ ਵਿੱਚ ਇਹ ਚੀਜ਼ ਹੋਈ ਆ ਇੱਕ ਪਰਸਨ ਸੀ ਉਹ ਹੋਰ ਪਾਸੇ ਜਾਂਦਾ ਸੀ ਅਸੀਂ ਨਾਮ ਨਹੀਂ ਲੈਣਾ ਚਾਹੁੰਦੇ ਅਸੀਂ ਤਾਂ ਇਹ ਚੀਜ਼ ਕਹੀ ਨਹੀਂ ਕਿ ਉਹਨੇ 40-45 ਲੱਖ ਦੀ ਠੱਗੀ ਕੀਤੀ ਆ ਅਸੀਂ ਤਾਂ ਉਹਨਾਂ ਨੂੰ ਕਹਿਣੇ ਕਿ ਇਹਨਾਂ ਦੇ ਧਰਮ ਵਾਲੇ ਵੀ ਨਾਲ ਜੁੜੇ ਲੱਗੇ ਹੋ ਸੀਗੇ ਧਰਮ ਵਾਲੇ ਵੀ ਨਾਲ ਰਲੇ ਹੋ ਸੀਗੇ ਇਹ ਤਾਂ ਗੱਲ ਕਹੀ ਨਹੀਂ ਹਰੇਕ ਧਰਮਾਂ ਦੇ ਵਿੱਚ ਗੱਲਾਂ ਹੁੰਦੀਆਂ ਹੋਰ ਜਿਹੜੇ ਧਰਮਾਂ ਦੇ ਵਿੱਚ ਲੋਕੀ ਕਰਦੇ ਆ ਇਹ ਕੰਮ ਆਪਣੇ ਬਿਜ਼ਨਸ ਦੇ ਵਿੱਚ ਠੱਗੀਆਂ ਕਰਦੇ ਆ ਉਹਨਾਂ ਦੇ ਕਦੇ ਤੁਸੀਂ ਧਰਮਾਂ ਦੇ ਉੱਪਰ ਗਏ ਆ ਉਹਨਾਂ ਦੇ ਜਿਹਨਾਂ ਦੇ ਕੋਲੋਂ ਜਾਣਦੇ ਉਹਨਾਂ ਦੇ ਮੈਂਟਰ ਦੇ ਤ ਦੇ ਇਹ ਉਹਨਾਂ ਦੇ ਗੁਰੂਆਂ ਤੱਕ ਗਏ ਆ ਜਦੋਂ 크ਿਸਚਨ ਲੋਕਾਂ ਦੇ ਵਿੱਚ ਕੋਈ ਮੁੱਦਾ ਉੱਠਦਾ ਜੇ ਕਿਸੇ ਨੇ ਕੋਈ ਗਲਤੀ ਕਰ ਲਈ ਐਟ ਲੀਸਟ ਤੁਸੀਂ ਜਿਹਨਾਂ ਕੋਲ ਉਹ ਜਾ ਰਿਹਾ ਜਿਸ ਧਰਮ ਦੇ ਨਾਲ ਉਹ ਬਿਲੋਂਗ ਕਰਦੇ ਆ ਉਹਨਾਂ ਨੂੰ ਤਾਂ ਤੁਸੀਂ ਨਾ ਮਾਣਾ ਕੋ ਤੁਹਾਨੂੰ ਇੱਕ ਮੁੱਦਾ ਚਾਹੀਦਾ ਹੁੰਦਾ ਪੂਰਾ ਸਾਲ ਤੁਸੀਂ ਕੋਸਕਦੇ ਨਹੀਂ ਹੈਗੇ ਪੂਰਾ ਸਾਲ ਤੁਹਾਨੂੰ ਕੋਈ ਉਹ ਨਹੀਂ ਹੁੰਦਾ ਨਵੰਬਰ ਦੇ ਵਿੱਚ ਤੁਹਾਨੂੰ ਚੇਤਾ ਆ ਜਾਂਦਾ ਆ ਕਿ ਅਸੀਂ ਇਹਨਾਂ ਨੂੰ ਇਹ ਚੀਜ਼ਾਂ ਕਹਿਣੀਆਂ ਮੋਰੇ ਇਹ ਮੁੱਦੇ ਰੱਖਣੇ ਆ ਇਹ ਬਿਲਕੁਲ ਗਲਤ ਆ ਕਿਉਂਕਿ ਜੇ ਤੁਹਾਨੂੰ ਲੱਗਦਾ ਤੁਸੀਂ ਇਹ ਸਹੀ ਕਰ ਰਹੇ ਹੋ ਬਿਲਕੁਲ ਸਹੀ ਨਹੀਂ ਹੈ ਕਿਉਂਕਿ ਪਰਮੇਸ਼ਰ ਦੇਖ ਰਿਹਾ ਹੈ ਪਰਮੇਸ਼ਰ ਨਿਆਂ ਕਰਨ ਵਾਲਾ ਆ ਇਸ ਲਈ ਤੁਸੀਂ ਬਿਲਕੁਲ ਗਲਤ ਗੱਲਾਂ ਕਰ ਰਹੇ ਹੋ ਇਹ ਤੁਹਾਡੇ ਲਈ ਨਹੀਂ ਸਹੀ ਹੈਗਾ ਕਿਉਂਕਿ ਜੋ ਤੁਸੀਂ ਪੁਤਲੇ ਸਾੜਿਆ ਇਹ ਬਿਲਕੁਲ ਵੀ ਸਹੀ ਨਹੀਂ ਆ ਅਸੀਂ ਦੀ ਕਿ ਇਹਦੇ ਦੁਆਰਾ ਮਸੀਹ ਭਾਈਚਾਰੇ ਨੂੰ ਸਾਰਿਆਂ ਨੂੰ ਉਹ ਠੇਸ ਪਹੁੰਚੀ ਆ ਅਸੀਂ ਇਹਦਾ ਜ਼ਰੂਰ ਸਾਰੇ ਜਾਣ ਕੇ ਅਸੀਂ ਇਸ ਦਾ ਜਵਾਬ ਦਵਾਂਗੇ ਕਿਉਂਕਿ ਜਦੋਂ ਉੱਥੇ ਇਹ ਸਾਰਾ ਕੁਝ ਹੋਇਆ ਆ ਬਹੁਤ ਸਾਰੇ ਲੋਕ ਵੀ ਉੱਥੇ ਮੌਜੂਦ ਸਿਗੇ ਕਿਉਂਕਿ ਆਪਾਂ ਇਸ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਉਹ ਪੈਟਰੋਲ ਪਾ ਕੇ ਪੁਤਲੇ ਨੂੰ ਸਾੜ ਰਿਹਾ ਜੇ ਉੱਥੇ ਕੋਈ ਹੋਰ ਅਲੋਹਣੇ ਹੋ ਜਾਂਦੇ ਜਿੰਨੇ ਵੀ ਲੋਕ ਉੱਥੇ ਮੌਜੂਦ ਸਿਗੇ ਉਹ ਇਸ ਗੱਲ ਦੀ ਜ਼ਿੰਮੇਵਾਰੀ ਚੱਕਦੇ ਸੀ ਜੇ ਹੋਰ ਕੋਈ ਨੁਕਸਾਨ ਹੁੰਦਾ ਉੱਥੇ ਤਾਂ ਕਿਸੇ ਨੇ ਇਸਨੇ ਕਾਸ ਕਰਨਾ ਐਨੇ ਹੋਰ ਐਨੇ ਕੇਸਿਸ ਹੋ ਰਿਹਾ ਐਨੇ ਰੇਪ ਕੇਸ ਹੁੰਦੇ ਆ ਐਨੇ ਨਸ਼ੇ ਵੇਕਰ ਰਹੇ ਆ ਟੋਟਲੀ ਜੋ ਕੀਆ ਐਨਾ ਕੀਆ ਐਨਾ ਭ੍ਰਿਸ਼ਟਾਚਾਰ ਵਧ ਗਿਆ ਕਰਪਸ਼ਨ ਐਨੀ ਵਧੀ ਹੋਈ ਆ ਉਹਨਾਂ ਦੇ ਬਲ ਕੋਈ ਨਾ ਕਿਸੇ ਦਾ ਕੋਈ ਧਿਆਨ ਨਹੀਂ ਵਸੇ ਰਿਹਾ ਕਿ ਅਸੀਂ ਜਿਹੜਾ ਕਰ ਰਹੇ ਆ ਹੋਰ ਲੋਕ ਕੀ ਕਰ ਰਹੇ ਆ ਜੇ ਤੁਸੀਂ ਇਹਨਾਂ ਦੇ ਨਾਲ ਵੱਲ ਜਾ ਨਹੀਂ ਤਾਂ ਇਸ ਮੁੱਦੇ ਨੂੰ ਚੁੱਕਣ ਦਾ ਵੀ ਤੁਹਾਡਾ ਕੋਈ ਫਾਇਦਾ ਨਹੀਂ ਆ ਕਿਉਂਕਿ ਜੋ ਪਰਮੇਸ਼ਰ ਆ ਉਹ ਸਭ ਕੁਝ ਦੇਖ ਰਿਹਾ ਆ ਤੁਸੀਂ ਕਦੇ ਕਹਿੰਦੇ ਆ ਤੁਹਾਨੂੰ ਲੱਗਦਾ ਕਿ 37 ਲੱਖ ਰੁਪਏ ਦੇ ਨਾਲ ਜੇ ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਪੈਸੇ ਬੰਦ ਜਾਂਦੇ 37 ਲੱਖ ਰੁਪਏ ਬੰਦਣਾ ਸੀ 37 ਲੱਖ ਨਾ ਜਿਹੜਾ ਡੇਢ 200 ਬੰਦਾ ਮੋਰੇ ਟੈਸਟਮਨੀ ਵਾਲੇ ਖੜਾ ਹੁੰਦਾ 37 ਲੱਖ ਦੇ ਨਾ ਖਰੀਦ ਹੋ ਜਾਣਾ ਸੀ ਤੁਸੀਂ ਕਹਿ ਰਹੇ ਆ ਕਿ ਇਹ 37 ਲੱਖ ਉਹ ਨਾਲ ਸੀਗੇ ਇਹ ਬਿਲਕੁਲ ਗਲਤ ਗੱਲ ਆ ਇਹ ਤੁਹਾਡੇ ਨੇ ਬਿਲਕੁਲ ਵੀ ਸਹੀ ਗੱਲ ਨਹੀਂ ਹੈਗੀ ਕਿਉਂਕਿ ਜੋ ਵੀ ਤੁਸੀਂ ਇਹ ਕੀਤਾ ਆ ਇਹ ਬਿਲਕੁਲ ਵੀ ਸਹੀ ਨਹੀਂ ਆ ਕਿਉਂਕਿ ਪਰਮੇਸ਼ਰ ਦੇਖ ਰਿਹਾ ਹੈ ਪਰਮੇਸ਼ਰ ਨਿਆਂ ਕਰੂਗਾ ਇਹਦੀ ਗੱਲ ਦੀ ਜੋ ਵੀ ਅਸੀਂ ਵਿਰੋਧਤਾ ਕਰਾਂਗੇ ਕਿਉਂਕਿ ਇਹ ਜੋ ਟਾਈਮ ਆ ਇਹ ਸਾਰੇ ਜਿੰਨੇ ਵੀ ਮਸੀਬਾ ਇਚਾਰਾ ਆ ਇਹ ਸਾਰੇ ਨੇ ਯੂਨਿਟੀ ਦੇ ਵਿੱਚ ਰੱਖ ਕੇ ਇਹਦੀ ਕੀ ਹੈ ਸਖਤ ਸੱਤ ਇਹਦੇ ਲਈ ਕਾਰਵਾਈ ਕਰਨੀ ਚਾਹੀਦੀ ਹੈ ਕਿਉਂਕਿ ਇਹ ਬਿਲਕੁਲ ਵੀ ਸਹੀ ਨਹੀਂ ਹੈ ਇਹ ਥੋੜੇ ਦਿਨਾਂ ਦੇ ਬਾਅਦ ਹੀ ਰੌਲਾਪਾਂ ਲੱਗ ਜਾਂਦੇ ਆ ਕਿ ਇਹ ਕਰ ਰਿਹਾ ਉਹ ਕਰ ਰਿਹਾ ਇਹ ਬਿਲਕੁਲ ਗਲਤ ਗੱਲ ਆ ਕਿਉਂਕਿ ਅਸੀਂ ਹਮੇਸ਼ਾ ਹੀ ਆਪਣੇ ਜੋ ਸਪਿਰਚੁਅਲ ਮਦਰ ਫਾਦਰ ਆ ਉਹਨਾਂ ਦੇ ਨਾਲ ਖੜੇ ਆ ਜੋ ਕਿਉਂਕਿ ਅਸੀਂ ਬਹੁਤ ਕੁਝ ਉਹਨਾਂ ਕੋਲੋਂ ਸਿੱਖਿਆ ਆ ਉਹ ਸਾਡੇ ਬੈਸਟ ਮੈਂਟਰ ਆ ਕਿਉਂਕਿ ਅਸੀਂ ਖੁਦ ਉਹਨਾਂ ਨੂੰ ਅੱਖੀਂ ਦੇਖਿਆ ਆ ਕਲੋਜ਼ ਤੋਂ ਦੇਖਿਆ ਆ ਉਹ ਕਿਸ ਤਰ੍ਹਾਂ ਪਰਮੇਸ਼ਰ ਦੇ ਕੰਮਾਂ ਨੂੰ ਕਰਦੇ ਆ